ਇਹ ਸਮਰ ਪੈਲੇਸ ਹੀ ਹੈ ਮਹਾਰਾਜੇ ਦਾ।
ਡਬਲ ਪਿਲਰ ਪੈਲੇਸ, ਠੀਕ ਹੈ, ਔਰ ਉਹਦੇ ਉੱਪਰ ਲਿਖਿਆ ਸੀ "The residence of summer palace of Maharaja Ranjit Singh." ਮਤਲਬ ਇਹ ਨਹੀਂ ਕਿ ਮੈਂ ਕੋਈ ਆਪ- ਆਪਣੀ ਅੱਖੀ ਵੇਖੀ ਗੱਲ ਹੈ।
ਅੱਖੀਂ ਵੇਖੀ ਗੱਲ ਹੈ।
ਪਰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਦੇਖੋ, ਹੁਣ ਪਿਛਲੇ ਕੁਝ ਸਾਲਾਂ ਤੋਂ ਲਹਿੰਦੇ ਪੰਜਾਬ ਵੱਲ ਲੋਕ ਜ਼ਿਆਦਾ ਆਉਂਦੇ ਨੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਵਿਚਾਰੇ ਉਹਨਾਂ ਥਾਵਾਂ ਤੇ ਜਾਂਦੇ ਆ ਜਿਹੜਾ ਹਿਸਟਰੀ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ।
ਅਸਲ 'ਚ ਅੰਦਰ ਅੰਦਰ ਇੱਛਾ ਨਹੀਂ ਨਾ ਹੈਗੀ ਕੋਈ, ਮਰੀਆਂ ਜ਼ਮੀਰਾਂ
ਇੱਛਾ ਨਹੀਂ ਹੈਗੀ। ਉਹ ਉੱਥੇ ਜਾਂਦੇ ਨੇ ਜਿੱਥੇ ਉਹਨਾਂ ਨੂੰ ਵਿਊਜ਼ ਮਿਲਦੇ ਨੇ ਤੇ ਵਿਊਜ਼ ਵਾਲਿਆਂ ਨੂੰ ਪੈਸੇ ਲੱਭਦੇ ਆ।
ਜਾਂ ਸ਼ੌਪ। ਜਿੱਥੇ ਕਦੇ ਸ਼ੇਰੇ ਪੰਜਾਬ ਬੈਠਦਾ ਸੀ, ਜਿੱਥੇ ਉਹ ਕਚਹਿਰੀ ਲਾਉਂਦਾ ਸੀ, ਆਹ ਵੇਖੋ ਜੀ ਗੋਹਾ ਪਿਆ ਹੋਇਆ ਉੱਥੇ, ਆ ਪਸ਼ੂ ਬੱਝਦੇ ਆ, ਰੱਸੀਆਂ ਬੱਝੀਆਂ ਹੋਈਆਂ, ਤੇ ਆਹ ਹਾਲਾਤ ਆ ਇਹਦੇ ਅੱਜ ਦੇ ਕਰੰਟ ਜਿਹੜਾ ਬਿਲਕੁਲ ਦੋ ਹਜ਼ਾਰ ਪੱਚੀ ਚ ਖਲੋਤੇ ਹਾਂ ਅਸੀਂ।
ਹਾਂ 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 ਹਮ,
ਅਜੇ ਅਸੀਂ ਬਹੁਤ ਵੱਡੀਆਂ ਡੀਂਗਾਂ ਮਾਰ ਕੇ ਗੱਲ ਕਰਦੇ ਹਾਂ। ਮੈਂ ਹੈਰਾਨ ਆ ਕਿ ਸਾਡੀਆਂ ਆਰਗੇਨਾਈਜੇਸ਼ਨਸ ਦਾ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਇੱਧਰ ਧਿਆਨ ਨਹੀਂ ਹੈਗਾ ਕਿ ਅਸੀਂ ਕਿਸੇ ਇਹਨਾਂ ਚੀਜ਼ਾਂ ਨੂੰ।
ਹਮ, ਹਮ,
ਭਾਈਜਾਨ, ਬਹੁਤ ਖੂਬਸੂਰਤ ਸੀ ਤੇ ਇੱਥੇ ਰਾਜਾ ਰਣਜੀਤ ਸਿੰਘ ਸਾਹਿਬ ਆ ਕੇ ਬਹਿੰਦੇ ਹੁੰਦੇ ਸੀ, ਗਰਮੀਆਂ ਇੱਥੇ ਹੀ ਗੁਜ਼ਾਰਦੇ ਹੁੰਦੇ ਸੀ, ਵਡੇਰਿਆਂ ਕੋਲੋਂ ਸੁਣਿਆ।
ਹਮ, ਹਮ।
ਤੇ ਉਸ ਤੋਂ ਬਾਅਦ ਅਸੀਂ ਜੋ ਵੇਖਿਆ, ਇਸ ਤੋਂ ਬਾਅਦ ਇੱਥੇ ਗੌਰਮੈਂਟ ਕੀ ਤਰਫੋਂ ਦੋ ਮਾਲੀ ਵੀ ਰਹੇ ਨੇ, ਚਾਰੋਂ ਤਰਫ ਮਾਲੀ, ਚੌਂਕੀਦਾਰ।
ਇਤਿਹਾਸ ਜਿਸ ਦਾ ਵੀ ਹੋਵੇ, ਦੁੱਖ ਹੁੰਦਾ ਹੈ ਆਪਣਾ ਪਿਛੋਕੜ ਵੇਖ ਕੇ, ਉਹਦਾ ਇਹ ਹਾਲ ਵੇਖ ਕੇ। ਔਰ ਇਹਦਾ ਇਹ ਹਾਲ ਕਿਹਨੇ ਕੀਤਾ? ਪਾਰਟੀਸ਼ਨ ਨੇ, ਉਜਾੜੇ ਨੇ। ਉਜਾੜੇ ਨੇ ਸਾਨੂੰ ਖੂਬ ਉਜਾੜਿਆ। ਬੜਾ ਦੁੱਖ ਹੁੰਦਾ ਹੈ ਥਾਵਾਂ ਵੇਖ ਕੇ।
ਭੂਤੇ ਬੰਦੇ ਉਹਨਾਂ ਆ ਕੇ ਢਾਣਾ ਸ਼ੁਰੂ ਕਰ ਛੱਡੀ। ਬਾਬਰੀ ਮਸਜਿਦ ਢੱਟੀ ਜੇ ਵੀ ਢਾਓ ਜਹਾਂ ਕਿ ਇਹਦਾ ਤਅੱਲਕ ਕੀ ਜੀ?
ਹੂੰ
ਉਹ ਤੁਸੀਂ ਸ਼ੇਖੋ ਇਸਤੇਮਾਲ ਪਏ ਕਰਦੇ ਹੋ, ਢਾਣਾ ਹੈ, ਆਹ ਕੇ ਢਾਹ ਲਓ ਜੀ।
ਹੂੰ ਹੂੰ ਪਰ ਇਹ ਵੇਖੋ, ਇਹ ਗੋਰਿਆਂ ਦੀਆਂ ਕਬਰਾਂ ਹੈਗੀਆਂ ਨੇ ਤੇ ਉਹਨਾਂ ਦੇ ਸੋਲਾਂ ਜੀ ਇੱਥੇ ਮਰੇ ਗਏ ਸੀ ਤੇ ਉਹਨਾਂ ਨੇ ਆਪਣੀਆਂ ਕਬਰਾਂ ਬਚਾ ਲਈਆਂ, ਤੇ ਸਾਡੇ ਪਤਾ ਨਹੀਂ ਕਿੰਨੇ ਜੀ ਇੱਥੇ ਸ਼ਹੀਦ ਹੋਣੇ। ਉਹ ਛੱਡੋ, ਕਬਰਾਂ ਛੱਡੋ, ਸਾਡੇ ਲੋਕ ਇੱਥੇ ਆਂਦੇ ਵੀ ਨਹੀਂ ਹੈਗੇ। ਇਸ ਵੇਲੇ ਜੀ ਅਸੀਂ ਖੜੇ ਹਾਂ ਰਾਮ ਨਗਰ, ਬਿਲਕੁਲ ਚਨਾਬ ਦਾ ਕਿਨਾਰਾ ਹੈ, ਦਰਿਆਏ ਚਨਾਬ ਦਾ ਕੰਢਾ ਹੈ। ਔਰ ਜਿਹੜੀ ਇਹ ਜਗ੍ਹਾ ਤੁਸੀਂ ਵੇਖ ਰਹੇ ਹੋ, ਇੱਕ ਪਿਲਰ ਜਿਹਾ ਖੜਿਆ ਹੈ, ਇਹ ਹੈ ਜੀ maharaja ranjeet singh ਦੀ ਸਮਰ ਪੈਲੇਸ। ਤੁਹਾਨੂੰ ਕਿਧਰੋਂ ਲੱਗ ਰਿਹਾ ਕਿ ਇਹ ਪੈਲੇਸ ਹੁੰਦਾ ਹੋਏਗਾ? ਅਸੀਂ ਜਦੋਂ ਅੱਜ ਤੋਂ ਦਸ ਸਾਲ ਪਹਿਲੇ ਇਸ ਥਾਂ ਤੇ ਆਏ ਸੀਗੇ ਤੇ ਬੜਾ ਵਾਕਈ ਖੂਬਸੂਰਤ ਲੱਗਦਾ ਸੀ ਕਿ ਇਹ ਪੈਲੇਸ ਹੈਗਾ। ਇਹਦੇ ਤਕਰੀਬਨ ਚਾਰ ਪੱਲੇ ਇਸ ਤਰ੍ਹਾਂ ਹੋਰ ਸੀਗੇ ਔਰ ਫਿਰ ਬਾਹਰ ਵਾਲੇ ਪਾਸੇ ਵੀ ਆਇਆ ਸੀ, ਉੱਪਰ ਤਗੜਾ ਬਰਾਂਡਾ ਵੀ ਪਿਆ ਸੀਗਾ, ਸ਼ਤੀਰੀਆਂ ਬਾਲੇ ਵੀ ਹੈਗੇ ਸੀ ਔਰ ਇੱਕ ਤਖਤੀ ਲੱਗੀ ਸੀ, ਸਮਰ ਪੈਲੇਸ ਆਫ maharaja ranjeet singh. ਅੱਜ ਵੀ ਗੂਗਲ ਕਰੋਗੇ ਰਸੂਲ ਨਗਰ ਦੇ ਵਿੱਚ, ਕਿਉਂਕਿ ਪਹਿਲੇ ਰਾਮਨਗਰ ਪਿੰਡ ਦਾ ਨਾਂ ਸੀ, ਹੁਣ ਰਸੂਲ ਨਗਰ ਹੈ। ਬਹੁਤ ਸਾਰਾ ਇਤਿਹਾਸ ਇਹਦੇ ਨਾਲ ਜੁੜਿਆ ਹੋਇਆ ਹੈ। ਰਸੂਲ ਨਗਰ ਦੇ ਵਿੱਚ ਗੁਰੂ ਘਰ ਵੀ ਸੀ ਛੇਵੇਂ ਪਾਤਸ਼ਾਹ ਦਾ, ਤੇ ਉਧਰ ਵੀ ਅਸੀਂ ਆਪਣੇ ਹਜੇ ਜਾਣਾ ਹੈ। ਲੇਕਿਨ ਇਹ ਬੜਾ ਦੁੱਖ ਹੋਇਆ ਯਾਰ, ਆਪਣੇ ਲੋਕ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜ਼ਿਆਦਾਤਰ ਬਾਰਾਦਰੀਆਂ ਦੇ ਵਿੱਚ, ਮੈਂ ਵੇਖਦਾ ਪਿਛਲੇ ਕੁਝ ਟਾਈਮ ਤੋਂ ਬਾਰਾਦਰੀਆਂ 'ਚ ਬੈਠਦੇ ਆ ਤੇ ਉਹਨਾਂ ਨੂੰ ਆਪਣੀ ਬਾਰਾਦਰੀ ਭੁੱਲ ਗਈ ਹੈ। ਤੇ ਜੇ ਕਾਸ਼ ਉਹ ਇੱਥੇ ਆਂਦੇ ਤੇ ਅੱਜ ਇਹ ਜਗ੍ਹਾ ਬਚ ਜਾਣੀ ਸੀ। ਪੁਰਾਣੇ ਦਰਖਤ ਕੁਝ ਹੈਗੇ ਨੇ, ਪਰ ਬੜਾ ਅਫਸੋਸ ਹੁੰਦਾ ਹੈ, ਇੱਕ ਲਾਸਟ ਪਿਲਰ ਜੇ ਵੀ ਖਤਮ ਤੇ ਹਰ ਚੀਜ਼ ਖਤਮ। ਮਤਲਬ ਇਹਦਾ ਜਿਹੜਾ ਜੋਬਨ ਸੀ ਨਾ, ਮੈਨੂੰ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ, ਆਪਣੀ ਅੱਖੀਂ ਵੇਖਿਆ। ਤੇ ਪਿਛਲੇ ਦਸ ਸਾਲਾਂ ਤੋਂ ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਯਾਰ ਜਿਹੜੇ ਜਿਹੜੇ ਸਾਡੇ ਭਰਾ ਨੇ ਬਾਹਰ, ਜਿਹੜੇ ਸਿੱਖ ਵੀਰ ਨੇ, ਜਿਹੜੇ ਬਾਹਰ ਜਾ ਕੇ ਬੜੇ ਕਾਮਯਾਬ ਹੋਏ ਨੇ, ਜਦੋਂ pakistan ਆਣ ਤੇ ਘੱਟ ਤੋਂ ਘੱਟ ਆਪਣੀ ਇਹਨਾਂ ਥਾਵਾਂ ਤੇ ਆਣ, ਹਾਜ਼ਰੀ ਲਾਣ, ਇਹਦੀ ਰੌਣਕ ਵਧੇ। ਇਹ ਇਸੇ ਕਰਕੇ ਇਹ ਵਿਰਾਸਤ ਮੇਰਾ ਖਿਆਲ ਹੈ ਸਾਡੇ ਤੋਂ ਖਫਾ ਹੋ ਗਈ ਹੈ ਔਰ ਇਹ ਖਤਮ ਹੋ ਰਹੀ ਹੈ। ਸੋ ਸਾਨੂੰ ਧਿਆਨ ਦੇਣ ਦੀ ਲੋੜ ਹੈ। ਚਲੋ ਚੰਗੀ ਗੱਲ ਹੈ, ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਵੀ ਸਾਡੇ ਨਾਲ ਨੇ, ਉਹਨਾਂ ਨੂੰ ਵੇਖਾ ਵੇਖੀ ਲੋਕਾਂ ਦੇ ਅੰਦਰ ਇਹ ਸ਼ਾਇਦ ਅ, ਉਤਸ਼ਾਹ ਆਵੇ ਤੇ ਇਹਨਾਂ ਥਾਵਾਂ ਤੇ ਆਣ। ਔਰ ਅ, ਬਾਕੀ ਜਿਹੜੀ ਰੈਲੇਵੈਂਟ ਅਥਾਰਟੀਜ਼ ਨੇ, ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ, ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਚੀਜ਼ ਇੱਥੇ ਵਿਖਾ ਦੇਵਾਂ, ਨਾਲ ਦੇ ਨਾਲ ਜੋੜਦਾ ਜਾਵਾਂ ਤੁਹਾਨੂੰ। ਇਹ ਆਹ ਵੇਖੋ ਜੀ, ਇੱਥੇ ਗੋਰਿਆਂ ਦੀਆਂ ਕਬਰਾਂ ਵੀ ਹੈ ਨੇ ਤੇ ਇੱਥੇ ਲੜਾਈ ਵੀ ਹੋਈ ਸੀ ਉੱਨੀ ਸੌ ਅਠਤਾਲੀ ਦੇ ਵਿੱਚ। ਤੁਹਾਨੂੰ ਪਤਾ ਜਦੋਂ khalsa ਰਾਜ ਗਿਆ ਤੇ ਜਿੱਥੇ ਜਿੱਥੇ ਪੈਲੇਸ ਹੁੰਦਾ ਸੀ, ਕੋਈ ਕੋਈ ਰਾਜੇ ਜਰਨੈਲ ਇਹਨਾਂ ਪੈਲੇਸਾਂ ਦੇ ਵਿੱਚ ਬੈਠੇ ਹੁੰਦੇ ਸੀਗੇ। ਤੇ ਆਖਰੀ ਲੜਾਈ ਤੇ ਵੈਸੇ ਚੇਲਿਆਂ ਵਾਲੇ ਦੀ ਆ, ਉੱਥੇ ਵੀ ਆਪਾਂ ਜਾਵਾਂਗੇ। ਉਰਦੂ 'ਚ ਲਿਖਿਆ ਹੈ, हम गांव के मकीनों के ख़ास तौर पर बाग बागबान बादरी बरादरी के बुज़ुर्गों और दीगर अफराद के मशकूर हैं जिन्होंने इन कब्रों की हिफाजत हमारे साथ हिफाजत में हमारे साथ तआवुन किया। B A S B A C S A, ਇਹਦਾ ਕੀ ਮਤਲਬ ਹੈ ਇਹ ਮੈਂ ਨਹੀਂ ਪਤਾ, ਪਰ ਇਹ ਵੇਖੋ, ਇਹ ਗੋਰਿਆਂ ਦੀਆਂ ਕਬਰਾਂ ਹੈਗੀਆਂ ਨੇ ਤੇ ਉਹਨਾਂ ਦੇ ਸੋਲਾਂ ਜੀ ਇੱਥੇ ਮਰੇ ਗਏ ਸੀ ਤੇ ਉਹਨਾਂ ਨੇ ਆਪਣੀਆਂ ਕਬਰਾਂ ਬਚਾ ਲਈਆਂ ਤੇ ਸਾਡੇ ਪਤਾ ਨਹੀਂ ਕਿੰਨੇ ਜੀ ਇੱਥੇ ਸ਼ਹੀਦ ਹੋਣੇ। ਉਹ ਛੱਡੋ, ਕਬਰਾਂ ਛੱਡੋ, ਸਾਡੇ ਲੋਕ ਇੱਥੇ ਆਂਦੇ ਵੀ ਨਹੀਂ ਹੈਗੇ। ਸੋ ਬੜਾ ਅਫਸੋਸ ਹੁੰਦਾ ਹੈ ਇਹਨਾਂ ਥਾਵਾਂ ਦਾ, ਇਹਨਾਂ ਗੱਲਾਂ ਦਾ। ਆ ਵੇਖੋ ਜੀ, ਇਹ ਕਿੱਥੇ ਲਿਖਿਆ ਹੋਇਆ, ਇਨ ਮੈਮਰੀ ਆਫ ਈਸੀਅਨ, ਔਰ ਉਸ ਵੇਲੇ ਜਿਹੜੇ ਲੋਕ ਮਾਰੇ ਗਏ ਸੀ ਉਹਨਾਂ ਦੇ ਨਾਮ ਹੈ। ਵੇਖੋ, ਰਸੂਲ ਨਗਰ ਦਾ ਪੁਰਾਣਾ ਨਾਮ ਮੈਂ ਅੱਗੇ ਜ਼ਿਕਰ ਕੀਤਾ ਰਾਮ ਨਗਰ। ਅਠਾਰਾਂ ਦਸੰਬਰ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਪੱਚੀ ਸਾਲ ਜਦੋਂ ਪੂਰੇ ਹੋਏ ਸੀ, ਉਦੋਂ ਇਹ ਯਾਦਗਾਰ ਬਣਾਈ ਗਈ ਸੀਗੀ। ਇਸੇ ਤਰ੍ਹਾਂ ਇਸ ਪਾਸੇ ਵੀ ਲਿਖਿਆ ਹੋਇਆ ਹੈ, ਬਹੁਤ ਸਾਰੀਆਂ ਚੀਜ਼ਾਂ ਪੜ੍ਹੀਆਂ ਨਹੀਂ ਜਾ ਰਹੀਆਂ, ਪਰ ਵਿਲੀਅਮ ਹੈਵੀਲੋਕ ਦੀ ਯਾਦ ਦੇ ਵਿੱਚ ਜਿਹੜਾ ਹੈ, ਜਿਹੜੇ ਕਰਨਲ ਸੀਗੇ ਉਸ ਵੇਲੇ, ਲੈਫਟੀਨੈਂਟ ਕਰਨਲ ਡਰੈਗਨਸ ਵਾਲਿਆਂ ਦੇ, ਕਿਉਂਕਿ ਇੱਥੇ ਰੈਜ਼ੀਡੈਂਸ ਸੀ, ਰੈਜ਼ੀਡੈਂਸ ਦੇ ਨਾਲ ਕਿਲ੍ਹਾ ਵੀ ਸੀ, ਸੋ ਇੱਥੇ ਲੋਕ ਰਹਿੰਦੇ ਸੀਗੇ। ਸੋ ਉਹਦੀ ਅੰਗਰੇਜ਼ਾਂ ਦੀ ਤੇ ਸਿੱਖਾਂ ਦੀ ਲੜਾਈ ਹੋਈ। ਅਫਸੋਸ ਦੀ ਗੱਲ ਇਹ ਹੈ ਕਿ ਅੰਗਰੇਜ਼ਾਂ ਦੀਆਂ ਯਾਦਾਂ ਹੈ ਨੇ, ਆਪਣੇ ਤੇ ਵਿਲਨ ਹੀ ਬਣ ਗਏ ਆ।
ਉਹੀ ਗੱਲ ਅਸੀਂ ਸੋਚਣ ਦੇ ਵੀ ਅੰਗਰੇਜ਼ਾਂ ਦੀਆਂ ਤੇ ਵੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਦਾ ਆਫੀਸਰ ਆ ਵੇਖੋ।
This stone memorial was made to remember the soldiers who died in a cavalry battle near this place on twenty-second of November eighteen forty-eight. In that battle, sixteen men were killed, sixteen were wounded, and ten went missing.
Officers who were killed: Brigadier General C R Cureton, Lieutenant Colonel W Havelock, Subedar Major Mir Sher Ali. Soldier who died from wounds, Captain J F Fitzgerald, twenty-sixth November eighteen forty-eight. This site was rebuilt in two thousand with the help of certain organizations and former soldiers.
ਆ ਹੁਣ ਜੀ ਸ਼ੇਰੇ ਪੰਜਾਬ maharaja ranjeet singh ਦੀ ਬਾਰਾਂਦਰੀ ਆਪਾਂ ਵੇਖਣ ਆਏ ਆ। ਆਹ ਬਾਰਾਂਦਰੀ ਉੱਚੇ ਥਾਂ ਦੇ ਵਿੱਚ ਭਾਜੀ ਨੇ ਤਾਂ ਪਹਿਲਾਂ ਵੇਖੀ ਆ, ਪਰ ਆਹ ਹੁਣ ਬਾਰਾਂਦਰੀ ਦਾ ਇੱਕ ਹੀ ਦਰਵਾਜ਼ੇ ਵਾਲਾ ਕਹਿ ਲਓ ਇੱਕ ਨੁੱਕਰ ਜੀ ਬਚ ਗਈ ਹੈ, ਇੱਕ ਕੰਧ ਇੱਧਰ ਨੂੰ ਤੇ ਇੱਕ ਕੰਧ ਉੱਧਰ ਨੂੰ।
ਹੂੰ
ਜਦੋਂ ਭਾਈ ਤੁਸੀਂ ਵੇਖੀ ਕਿੱਡੀ ਕੁ ਵੱਡੀ ਸੀ?
ਭਾਜੀ ਇਹ ਚਾਰ ਪਿੱਲਰ ਇਹ ਸੀਗੇ ਔਰ ਬਿਲਕੁਲ ਸੋਹਣਾ ਕਮਰਾ ਬਣਿਆ ਹੋਇਆ ਸੀ।
ਹਾਂਜੀ, ਠੀਕ ਹੈ ਜੀ।
ਕਮਰੇ ਤੋਂ ਬਾਹਰ-ਬਾਹਰ ਵੀ ਪਿੱਲਰ ਹੈ ਸੀ, ਜਿਹਦੀਆਂ ਨਿਸ਼ਾਨੀਆਂ ਇਹ ਪਈਆਂ ਨੇ।
ਅੱਛਾ, ਉੱਪਰ ਤੱਕ ਹੀ।
ਮਤਲਬ ਕਮਰੇ, ਇਸ ਕਮਰੇ ਤੋਂ ਬਾਹਰ ਫਿਰ ਪਿੱਲਰ ਹੈ ਸੀ, ਡਬਲ ਪਿੱਲਰ ਪੈਲੇਸ, ਠੀਕ ਹੈ।
ਇਹ ਸਮਰ ਪੈਲੇਸ ਹੀ ਹੈ ਮਹਾਰਾਜੇ ਦਾ,
ਔਰ ਉਹਦੇ ਉੱਪਰ ਲਿਖਿਆ ਸੀ "The residence of summer palace of Maharaja Ranjit Singh." ਮਤਲਬ ਇਹ ਨਹੀਂ ਕਿ ਮੈਂ ਕੋਈ ਆਪਣੀ ਅੱਖੀਂ ਵੇਖੀ ਗੱਲ ਹੈ, ਪਰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਦੇਖੋ ਹੁਣ ਪਿਛਲੇ ਕੁਝ ਸਾਲਾਂ ਤੋਂ ਲਹਿੰਦੇ ਪੰਜਾਬ ਵੱਲ ਲੋਕ ਜ਼ਿਆਦਾ ਆਉਂਦੇ ਨੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਵਿਚਾਰੇ ਉਹਨਾਂ ਥਾਵਾਂ ਤੇ ਜਾਂਦੇ ਆ ਜਿਹੜਾ ਹਿਸਟਰੀ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ,
ਅੱਖੀਂ ਵੇਖੀ ਗੱਲ ਹੈ। ਅਸਲ 'ਚ ਅੰਦਰ ਅੰਦਰ ਇੱਛਾ ਨਹੀਂ ਨਾ ਹੈਗੀ ਕੋਈ, ਮਰੀਆਂ ਜ਼ਮੀਰਾਂ
ਇੱਛਾ ਨਹੀਂ ਹੈਗੀ। ਉਹ ਉੱਥੇ ਜਾਂਦੇ ਨੇ ਜਿੱਥੇ ਉਹਨਾਂ ਨੂੰ ਵਿਊਜ਼ ਮਿਲਦੇ ਨੇ ਤੇ ਵਿਊਜ਼ ਵਾਲਿਆਂ ਨੂੰ ਪੈਸੇ ਲੱਭਦੇ ਆ।
ਜਾਂ ਸ਼ਾਪਿੰਗ ਜਾਂ ਸ਼ਾਪਿੰਗਾਂ ਕਰ ਲਓ ਜਾਂ ਉਹ ਕਰ ਲਓ, ਦੱਸੋ ਤੇ ਸਾਰਾ ਕੁਝ ਹੋ ਰਿਹਾ।
ਹਾਂ,
ਜੇ ਤੁਸੀਂ ਸਿੱਖ ਆ ਤੇ ਆਪਣੇ ਇਤਿਹਾਸ ਨੂੰ ਸਹੀ ਗੱਲ ਥੋੜ੍ਹੀ ਬਹੁਤੀ ਤੇ ਅਹਿਮੀਅਤ ਦਿਓ।
ਸ਼ਾਪਿੰਗ ਕਿੱਥੇ ਨਹੀਂ ਭਾਜੀ, india 'ਚ ਕੀ ਚੀਜ਼ ਨਹੀਂ ਹੈਗੀ।
ਆਹ ਥਾਂ ਆ ਕੇ ਪ੍ਰਮੋਟ ਕਰੋ ਇਹਨਾਂ ਨੂੰ, ਇਹ ਥਾਵਾਂ ਨੂੰ, ਵੀ ਇੱਥੇ ਹੋ ਸਕਦਾ ਫੇਰ ਅੱਗੇ ਆ ਕੇ ਕਦੀ ਫਿਊਚਰ 'ਚ ਥਾਵਾਂ ਬਚ ਹੀ ਜਾਣ।
ਹਾਂ,
ਨਹੀਂ ਤੇ ਆ ਜਦੋਂ ਹੁਣ ਉੱਧਰ ਪੈਲੀ ਬਣ ਗਈ, ਉੱਧਰ ਪੈਲੀ ਬਣ ਗਈ ਤਾਂ ਰਹਿ ਕੀ ਗਿਆ?
ਕੁਛ ਵੀ ਨਹੀਂ ਹੈ, ਆਲਮੋਸਟ ਖਤਮ ਆ, ਦੀ ਐਂਡ ਹੋ ਗਿਆ ਜੀ।
ਜਿੱਦਣ ਇੱਕ ਦਿਨ ਕਿਰਾਇਆ ਇਹਨਾਂ ਨੇ ਲਾਇਆ ਸਭ ਖਤਮ ਹੋ ਜਾਣਾ।
ਹਾਂ, ਤੇ ਉਹ ਵੇਖੋ ਗੋਰਿਆਂ ਦੀਆਂ ਯਾਦਾਂ ਹੈਗੀਆਂ ਨੇ ਤੇ ਆਪਣੀਆਂ ਯਾਦਾਂ ਨਹੀਂ ਹੈਗੀਆਂ। ਇਸ ਚੀਜ਼ ਦਾ ਥੋੜਾ ਜਿਹਾ ਗੁੱਸਾ ਵੀ ਸਾਨੂੰ ਆਉਂਦਾ ਹੈ ਕਿ ਯਾਰ ਮਤਲਬ ਕਿ ਲੋਕਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਸੀ, ਇਹ ਬਹੁਤ ਵਧੀਆ ਜਗ੍ਹਾ।
ਆਹ ਹੁਣ ਜਿੱਥੇ ਕਦੇ ਜਿੱਥੇ ਕਦੇ ਸ਼ੇਰੇ ਪੰਜਾਬ ਬੈਠਦਾ ਸੀ, ਜਿੱਥੇ ਉਹ ਕਚਹਿਰੀ ਲਾਉਂਦਾ ਸੀ, ਆਹ ਵੇਖੋ ਜੀ ਗੋਹਾ ਪਿਆ ਹੋਇਆ ਉੱਥੇ, ਆਹ ਪਸ਼ੂ ਵੱਜਦੇ ਆ, ਰੱਸੀਆਂ ਵੱਜੀਆਂ ਹੋਈਆਂ, ਤੇ ਆਹ ਹਾਲਾਤ ਆ ਇਹਦੇ ਅੱਜ ਦੇ ਕਰੰਟ ਜਿਹੜਾ ਬਿਲਕੁਲ ਦੋ ਹਜ਼ਾਰ ਪੱਚੀ ਚ ਖਲੋਤੇ ਹਾਂ ਅਸੀਂ।
ਮੈਂ ਇਹਦੀ ਛੱਤ ਵੇਖੀ ਭਾਜੀ। ਹਾਂ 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 ਹੂੰ ਹੂੰ
ਅਜੇ ਅਸੀਂ ਬਹੁਤ ਵੱਡੀਆਂ ਡੀਂਗਾਂ ਮਾਰ ਕੇ ਗੱਲ ਕਰਦੇ ਹਾਂ। ਮੈਂ ਹੈਰਾਨ ਹਾਂ ਕਿ ਸਾਡੀਆਂ ਆਰਗੇਨਾਈਜੇਸ਼ਨਸ ਦਾ ਜ਼ੀਰੋ ਪੁਆਇੰਟ ਵਨ ਪਰਸੈਂਟ ਵੀ ਇੱਧਰ ਧਿਆਨ ਨਹੀਂ ਹੈਗਾ ਕਿ ਅਸੀਂ ਕਿਸੇ ਇਹਨਾਂ ਚੀਜ਼ਾਂ ਨੂੰ ਸਾਂਭੀਏ।
ਹੂੰ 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 ਭਾਜੀ ਇਹ ਬਿਲਕੁਲ ਅੱਜ ਤੋਂ ਅੱਠ ਨੌ ਸਾਲ ਪਹਿਲੇ ਚਲੋ ਲੋਕਾਂ ਨੇ ਬਹਿਣਾ ਖਲੋਣਾ, ਉਹਨਾਂ ਵਾਸਤੇ ਜਗ੍ਹਾ ਬਿਲਕੁਲ ਖਾਲੀ ਸੀ ਭਾਜੀ। ਤੇ ਉਹ ਜਿਹੜੀ ਤਖਤੀ ਇਹ, ਅੱਜ ਮੇਰਾ ਚੌਥਾ ਵਿਜ਼ਿਟ ਹੈ ਇਹਦਾ, ਪਹਿਲੇ ਵਿਜ਼ਿਟ 'ਚ ਬਿਲਕੁਲ ਉੱਪਰ ਬਾਲੇ ਵੀ ਹੈਗੇ ਸੀ, ਚੰਗੇ ਮੋਟੇ ਬਾਲੇ, ਸ਼ਤੀਰਾਂ ਪਈਆਂ ਸੀ, ਸੋਹਣੀ ਛੱਤ ਸੀ। ਦੂਜੀ ਵਾਰੀ ਆਇਆ ਤੇ ਤਖਤੀ ਡਿੱਗੀ ਸੀ ਤੇ ਬਾਕੀ ਚੀਜ਼ਾਂ ਡਿੱਗਣ ਲੱਗੀਆਂ। ਹੁਣ ਤੇ ਪਿੱਲਰ ਹੀ ਇੱਕ ਰਹਿ ਗਿਆ। ਇਹ ਤੇ ਇੰਜ ਜਾਪਦਾ ਜਿਵੇਂ ਕੋਈ ਜਾਣ ਬੁੱਝ ਕੇ ਹੀ ਕਰ ਰਿਹਾ ਹੋਵੇ।
ਕੋਈ ਸਮਾਂ ਹੋਏਗਾ, ਵੱਡੇ ਵੱਡੇ ਜਰਨੈਲ ਇੱਥੇ ਆਣ ਕੇ maharaja ranjeet singh ਨੂੰ ਝੁਕਦੇ ਹੋਣੇ ਆ। ਗੋਰੇ ਵੀ ਹੋ ਸਕਦਾ ਆਪਣੀਆਂ ਫਰਿਆਦਾਂ ਲੈ ਕੇ ਆਉਂਦੇ ਹੋਣ, ਕਿਉਂਕਿ ਉਦੋਂ maharaja ranjeet singh ਹੀ ਸਭ ਤੋਂ ਵੱਡੀ ਤਾਕਤ ਸੀ ਜਿਹੜਾ ਗੋਰਾ ਰਾਜ ਦਾ ਕਹਿ ਲਓ ਕਿ ਉਹਨਾਂ ਦਾ ਵਾਧਾ ਰੋਕ ਰਹੀ ਸੀ। ਤੇ ਉਹ ਸ਼ੇਰੇ punjab ਕਦੇ ਇੱਥੇ ਬੈਠਿਆ ਕਰਦਾ ਸੀ ਤੇ ਲੋਕਾਂ ਦੀਆਂ ਕਿਸਮਤਾਂ ਦੇ ਫੈਸਲੇ ਕਰਦਾ ਸੀ। ਅੱਜ ਅੱਜ ਵੀ ਹੁਣ ਲੋਕ ਹੀ ਇਹਨਾਂ ਦੀ ਜਿਹੜੀ ਬਾਰਾਂਦਰੀ ਸੀ ਉਹਦੀ ਕਿਸਮਤ ਦੀ ਫੈਸਲਾ ਕਰ ਰਹੇ ਆ। ਢਹਿ ਚੁੱਕੀਆਂ ਹਨ ਛੱਤਾਂ ਤੇ ਇੱਟਾਂ ਇੱਥੋਂ ਜਾ ਚੁੱਕੀਆਂ ਹਨ। ਅਖੀਰਲੀ ਨਿਸ਼ਾਨੀ ਹੈ, ਰੱਬ ਜਾਣੇ ਕਿੱਦਣ ਆ ਵੀ ਢਹਿ ਢੇਰੀ ਹੋ ਜਾਣੀ ਹੈ ਤੇ ਰਸੂਲ ਨਗਰ ਦੇ ਵਿੱਚੋਂ ਸ਼ੇਰੇ punjab ਦੀ ਅਖੀਰਲੀ ਯਾਦਗਾਰ ਵੀ ਜਿਹੜੀ ਉਹ ਖਤਮ ਹੋ ਜਾਣੀ। ਕਿੰਨਾ ਹੀ ਚਿਰ ਹੋ ਗਿਆ ਇੱਥੇ ਆਇਆਂ ਨੂੰ ਤੇ ਜਾਣ ਨੂੰ ਦਿਲ ਨਹੀਂ ਕਰਦਾ ਕਿ ਆਹ ਵੇਖੋ ਹੁਣ ਯਾਦਾਂ ਜਿਹੜੀਆਂ ਨਾ ਬਾਰ-ਬਾਰ ਵੀ ਆ ਸਿਰਫ ਇੱਕ ਮਿੱਟੀ ਦਾ ਟਿੱਬਾ ਜਿਹਾ, ਥੜਾ ਜਿਹਾ ਰਹਿ ਗਿਆ। ਆਹ ਇੱਟਾਂ ਆਹ ਕੱਲੀ ਕੱਲੀ ਜਿਹੜੀ ਇੱਟ ਆ ਨਾ, ਇਸ ਨੂੰ ਕਿਸੇ ਨਾ ਕਿਸੇ sikh ਸਰਦਾਰ ਨੇ ਹੱਥ ਲਾਇਆ ਹੋ ਸਕਦਾ ਹੈ। ਇੱਥੇ ਕੱਲੀ ਕੱਲੀ ਇੱਟ ਨੂੰ, ਕੱਲੀ ਕੱਲੀ ਇੱਟ ਹੈ ਨਾ, ਐਂ ਲੱਗਦਾ ਜਦੋਂ ਇੱਥੇ ਹੁਣ ਖੜਾ ਹੈ ਨਾ ਤੇ ਮੈਨੂੰ ਐਂ ਲੱਗੀ ਜਾਂਦਾ ਜਿਵੇਂ ਇੱਥੇ ਦਰਬਾਰ ਲੱਗਾ ਹੁੰਦਾ ਹੈ, ਜਿਵੇਂ ਇੱਥੇ ਸ਼ੇਰੇ punjab ਬੈਠਾ ਹੈ, ਇੱਥੇ ਉਹਦੇ ਜਰਨੈਲ ਬੈਠੇ ਹੋਣਗੇ, ਐਦਾਂ ਫਰਿਆਦੀ ਆਉਂਦੇ ਹੋਣਗੇ, ਐਦਾਂ ਉਹ ਦਸਤਖਤ ਕਰਦਾ ਹੋਏਗਾ, ਐਦਾਂ ਹੁਕਮ ਕਰਦਾ ਹੋਏਗਾ ਇੱਥੇ ਬੈਠਾ। ਤੇ ਜਦੋਂ ਉਹ ਸਾਰਾ ਕੁਛ ਹੀ ਉਦੋਂ ਕਦੀ ਉਹਨੇ ਸੋਚਿਆ ਹੋਣਾ ਕਿ ਦੋ ਸੌ ਸਾਲ ਨਹੀਂ ਲੰਘਣਾ ਤੇ ਆਹ ਸਭ ਖਤਮ ਹੋ ਜਾਣਾ ਹੈ।
ਹਾਂਜੀ ਵੀਰੇ, ਕੀ ਹਾਲ ਚਾਲ ਹੈ? ਠੀਕ ਠਾਕ ਹੈ?
ਜੀ ਠੀਕ ਠਾਕ ਭਾਈ ਜੀ।
ਨਾਂ ਕੀ ਤੁਹਾਡਾ?
ਨਾਮ ਮੇਰਾ ਸਿੱਧਾ ਤੇ ਮੁਹੰਮਦ ਅਲੀ ਹੈ ਤੇ ਭੋਲਾ ਭੋਲਾ ਕਹਿ ਕੇ ਸਾਰੇ ਜਾਣਤੇ ਹੈ।
ਅੱਛਾ, ਜਾਣਦੇ ਨੇ ਸਾਰੇ।
ਤੇ ਹਾਂਜੀ।
Punjabi ਬੋਲ ਯਾਰ, punjabi ਥਾਂ ਤੇ ਖੜਾ। ਅੱਛਾ, ਤੇ ਮੈਂ ਮੇਰਾ ਖਿਆਲ ਹੈ ਤੇਰੇ ਨਾਲ ਅੱਗੇ ਵੀ ਇੱਕ ਦੋ ਵਾਰੀ ਮੇਰੀ ਮੁਲਾਕਾਤ ਹੋਈ ਹੋਣੀ। ਇੱਕ ਵਾਰੀ ਤੁਹਾਡੇ ਘਰ ਵੀ ਅਸੀਂ ਲੱਸੀ ਵਗੈਰਾ ਵੀ ਪੀਤੀ ਸੀ, ਇੱਕ ਵਾਰੀ ਅਸੀਂ ਆਏ ਸੀ।
ਹਾਂਜੀ, ਇਹ ਸਾਹਮਣੇ ਲਾਗੇ ਮੇਰਾ, ਹਾਂਜੀ, ਇਹ ਡੇਰੇ ਦੇ ਲਾਗੇ ਘਰ ਹੈ ਸਾਡਾ।
ਇਹ ਕਿੱਦਾਂ ਦੀ ਸੀਗੀ ਆਪਣਾ?
ਇਹ ਭਾਈਜਾਨ ਬਹੁਤ ਖੂਬਸੂਰਤ ਸੀ ਤੇ ਇੱਥੇ ਰਾਜਾ ਰਣਜੀਤ ਸਿੰਘ ਸਾਹਿਬ ਆ ਕੇ ਬਹਿੰਦੇ ਹੁੰਦੇ ਸੀ, ਗਰਮੀਆਂ ਇੱਥੇ ਹੀ ਗੁਜ਼ਾਰਦੇ ਹੁੰਦੇ ਸੀ, ਵਡੇਰਿਆਂ ਕੋਲੋਂ ਸੁਣਿਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਜੋ ਵੇਖਿਆ, ਇਸ ਤੋਂ ਬਾਅਦ ਇੱਥੇ ਗੌਰਮਿੰਟ ਕੀ ਤਰਫੋਂ ਦੋ ਮਾਲੀ ਵੀ ਰਹੇ ਨੇ, ਚਾਰੋਂ ਤਰਫ ਮਾਲੀ ਚੌਂਕੀਦਾਰ ਪੌਦਿਆਂ ਨੂੰ ਪਾਣੀ ਸ਼ਾਣੀ ਲਾਉਂਦੇ ਹਨ, ਝਾੜੂ ਝਾੜੂ ਦਿੰਦੇ ਹਨ।
ਇਹ ਤੁਸੀਂ ਆਪਣੀ ਅੱਖੀਂ ਵੇਖਿਆ ਹੈ?
ਹਾਂਜੀ, ਆਪਣੀ ਅੱਖੀਂ ਮਾਲੀ ਤੋਂ ਮੈਂ ਆਪਣੀ ਅੱਖੀਂ ਵੇਖਿਆ ਜੀ। ਇਹ ਦਫ਼ਤਰ ਹੈ ਜਹਾਂ ਤੇ ਮਾਲੀ ਬੈਠਤੇ ਥੇ। ਥੋੜੀ ਦੇਰ ਹੀ ਹੋਈ ਹੈ, ਦੋ ਚਾਰ ਦਸ ਸਾਲ ਮਾਲੀ ਚਲੇ ਗਏ ਹੈ। ਉਸ ਤੋਂ ਬਾਅਦ ਫਿਰ ਇਹ ਜਿਉਂ ਗਿਰਨਾ ਸ਼ੁਰੂ ਹੋਇਆ ਕੋਈ।
ਹੂੰ ਇਹ ਸੀਗਾ ਕਿੱਦਾਂ ਦਾ, ਇਹ ਦੱਸੋ।
ਇਹ ਬਹੁਤ ਖੂਬਸੂਰਤ ਸੀ।
ਕਿੰਨੇ?
ਵੈਸੇ ਆਲੇ ਦੁਆਲੇ ਸੇ ਚੌਂਕੀਆਂ ਬਣੀਆਂ ਸੀ, ਉੱਪਰ ਸੇ ਵੀ ਚੌਂਕੀਆਂ ਬਣੀਆਂ ਸੀ ਬੈਠਣੇ ਵਾਸਤੇ, ਚੌਹਾਂ ਨੁੱਕਰਾਂ ਦੇ ਚਾਰੇ ਕੋਨੇ ਇਸ ਤਰੀਕੇ ਤੇ।
ਹਾਂ ਹਾਂ ਇਹ ਇਹਦੀ ਜ਼ਮੀਨ ਸੀਗੀ ਆਪਣੀ ਕੋਈ ਵੱਖਰੀ ਜਾਂ?
ਹਾਂਜੀ, ਨਹੀਂ ਨਹੀਂ, ਇਹ ਜ਼ਮੀਨ ਸੀ ਇਹਦੀ।
ਇਹ ਔਕਾਫ ਦੀ ਜ਼ਮੀਨ ਹੈ ਜਾਂ ਕਿਹਦੀ?
ਇਹ ਹੁਣ ਤੇ ਮਾਲਕੀ ਦੀ ਜ਼ਮੀਨ ਹੈ। ਇਹ ਜਿੱਥੇ ਖਲੋਤੇ ਆ ਹੁਣ, ਇਹ ਔਕਾਫ ਵਿੱਚ ਜ਼ਮੀਨ ਹੈ।
ਇਹ ਔਕਾਫ ਵਿੱਚ ਜ਼ਮੀਨ।
ਹਾਂਜੀ।
ਠੀਕ ਹੈ। ਤੇ ਇੱਥੇ ਗੋਰੇ ਗੋਰੇ ਵੀ ਆਉਂਦੇ ਆ?
ਗੋਰੇ ਵੀ ਆਂਦੇ ਆ, ਕਬਰਾਂ ਨੇ ਲਾਗੇ ਇੱਕ ਦੋ ਤਿੰਨ ਦਫਾ ਮੈਂ ਆਪਣੀ ਅੱਖੋਂ ਸੇ ਦੇਖਾ ਹੈ, ਗੋਰੇ ਆਤੇ ਆ।
ਅੱਛਾ ਅੱਛਾ
ਉਹ ਵੀ ਆਉਂਦੇ ਨੇ ਤੇ ਆਪਣਾ ਕਿਤਾਬਾਂ ਚੋਂ ਪੜ੍ਹਦੇ ਨੇ।
ਅੱਛਾ।
ਉਹ ਫਿਰ ਕਹਿੰਦੇ ਨੇ ਭਾਈ ਇਹ ਸਾਡਿਆਂ ਵਡੇਰਿਆਂ ਦੀਆਂ ਕਬਰਾਂ ਨੇ, ਢੇਰੀਆਂ ਨੇ, ਉਹ ਮੁਰੰਮਤਾਂ ਕਰਾ ਕੇ। ਤੇ ਇੱਕ ਇਹ ਸਾਡੇ ਪਿੰਡ ਦਾ ਬੰਦਾ ਵੀ ਸੀ, ਉਹ ਫੌਤ ਹੋ ਗਿਆ, ਉਹਨੂੰ ਉਹਨਾਂ ਕੋਈ ਚੰਦ ਪੈਸੇ ਵੀ ਦਿੱਤੇ ਹਨ, ਭਾਈ ਇਹ ਕਬਰਾਂ ਤੇ ਕਿਸੇ ਵੇਲੇ ਵਿੱਚੋਂ ਪੌਦੇ ਸ਼ੌਦੇ ਪੱਟ ਦੇਣੇ ਜਾਂ ਸਫਾਈ ਕਰ ਦੇਣੀ। ਉਹ ਕਰਦਾ ਕੁਰਦਾ ਰਿਹਾ ਵੇ ਕੁਛ ਛੇ ਕੁ ਮਹੀਨੇ।
ਤੇ ਸਾਡੇ ਨਾਲੋਂ ਫਿਰ ਮੇਰਾ ਖਿਆਲ ਹੈ ਭਾਜੀ ਗੋਰੇ ਚੰਗੇ ਹੋਏ ਨਾ?
ਹਾਂਜੀ।
ਸਾਡੇ ਨਾਲੋਂ ਗੋਰੇ ਚੰਗੇ ਹੋਏ ਫਿਰ। ਚਲੋ ਜੀ, ਤੇਰਾ ਸ਼ੁਕਰੀਆ, thank you. ਨਾਂ ਕੀ ਤੇਰਾ?
ਮੇਰਾ ਨਾਮ ਮੁਹੰਮਦ ਅਲੀ ਹੈ ਤੇ ਭੋਲਾ ਭੋਲਾ ਕਹਿੰਦੇ ਨੇ।
ਅੱਛਾ, ਦੱਸਿਆ ਤੂੰ ਵੈਸੇ।
ਪਿਆਰ ਨਾਲ ਭੋਲਾ ਆਂਹਦੇ ਨੇ।
ਹਾਂ, ਉਹ ਗੁੱਸੇ ਨਾਲ ਕੀ ਕਹਿੰਦੇ?
ਗੁੱਸੇ ਨਾਲ ਭੋਲੂਏ।
ਚਲੋ ਜੀ, ਆਪਾਂ ਹੁਣ ਚੱਲਦੇ ਆਂ ਪਿੰਡ ਰਾਮਨਗਰ, ਜਿਹਦਾ ਮੌਜੂਦਾ ਨਾਮ ਰਸੂਲ ਨਗਰ ਹੈ।
ਭਾਜੀ, ਇੰਜੋਏ ਕਰ ਰਹੇ ਪੂਰਾ ਤੁਸੀਂ? ਇਹ ਵੀਰਾਂ ਨੇ ਬੜੀ ਮਦਦ ਕੀਤੀ ਹੈ। ਜਦੋਂ ਦੇ ਆਏ ਆ ਆਪਾਂ ਰਾਮਨਗਰ, ਉਦੋਂ ਦੇ ਨਾਲ ਹੀ ਆ। ਤੇਰਾ ਨਾਂ ਕੀ ਆ?
ਮੇਰਾ ਨਾਮ ਅਬਦੁੱਲਾ।
ਅਬਦੁੱਲਾ। ਤੇ ਜਾ ਕਿੱਥੇ ਰਿਹਾ ਸੀਗਾ? ਸਾਨੂੰ ਵੇਖ ਕੇ ਰੁਕ ਗਿਆ, ਮੁੜ ਕੇ ਆਪਣਾ ਕੰਮ ਭੁੱਲ ਹੀ ਗਿਆ ਤੈਨੂੰ।
ਕੋਈ ਨਹੀਂ, ਤੁਸੀਂ ਸਾਡੇ ਮਹਿਮਾਨ ਹੋ, ਮਹਿਮਾਨ ਨਵਾਜ਼ੀ ਕਰਨੀ ਚਾਹੀਦੀ।
ਮਹਿਮਾਨ ਨਵਾਜ਼ੀ ਕਰਨੀ ਹੈ, ਇਹ ਗੱਲ ਦੀ ਤੇ ਦਾਦ ਦਿੰਦੇ ਆ ਭਾਈ। ਮਹਿਮਾਨ ਨਵਾਜ਼ੀ ਤੇ ਜਦੋਂ ਮਰਜ਼ੀ। ਆਪ ਰੋਜ਼ੇ ਰੱਖੇ ਆ ਤੇ ਸਾਡੇ ਲਈ ਆ ਵੇਖੋ ਡਰਿੰਕ ਲੈ ਕੇ ਆਏ, ਜਦੋਂ ਅਸੀਂ ਵੀਡੀਓ ਬਣਾਉਂਦੇ ਸੀ ਵੀ ਪੀਓ। ਭਾਵੇਂ ਕਿ ਮੈਂ ਸੌਫਟ ਡਰਿੰਕ ਨਹੀਂ ਪੀਂਦਾ, ਪਰ ਗੱਲ ਹੈ ਪਿਆਰ ਦੀ ਵੀਰਾਂ ਦੀ। ਇਹ ਛੋਟੇ ਵੀਰ ਆ ਸਾਡੇ, ਤੇ ਕਿੰਨਾ ਵੀ ਆਪਣੇ ਕੰਮ ਵੀ ਛੱਡ ਕੇ ਤੇ ਇਹ ਕਹਿੰਦੇ ਮਹਿਮਾਨ ਨਵਾਜ਼ੀ, ਤਾਂ ਅਸੀਂ ਕਿਤੇ ਕਿਤੇ ਨਹੀਂ ਗਏ। ਸਾਰੇ ਆਪਣੇ ਕੰਮ ਛੱਡ ਕੇ ਤੁਰੇ ਫਿਰਦੇ ਸਾਡੇ ਨਾਲ। ਆ ਵੀਰ ਪਿੱਛੇ ਮੋਟਰਸਾਈਕਲ ਚਲਾਉਂਦੇ ਆ, ਕਹਿੰਦਾ ਮੈਂ ਮਿਸਤਰੀਆਂ ਨਾਲ ਲੱਗਾ ਸੀ ਤੇ ਉਦੋਂ ਦਾ ਹੀ ਕੰਮ ਛੱਡ ਕੇ ਤੁਰੇ ਫਿਰਦੇ ਆ। ਡੇਢ ਦੋ ਘੰਟੇ ਤੇ ਹੋ ਗਏ ਆ। ਕੱਲ ਨੂੰ ਨਹੀਂ ਮਿਸਤਰੀ ਨਾਲ ਲਾਉਂਦੇ ਇਹਨੂੰ ਫਿਰ।
ਕਾਲਜੋਂ ਨੱਸ ਕੇ ਆਏ।
ਤੁਸੀਂ ਕਾਲਜੋਂ ਨੱਸ ਕੇ ਆਏ ਹੈ। ਹੁਣ ਆਪਾਂ ਪਿੰਡ ਦੇ ਬਾਹਰ ਬਾਹਰ ਹੋ ਗਏ ਆ।
ਹਾਂਜੀ, ਬਾਹਰ।
ਆਪਾਂ ਧੁੱਸੀ ਬੰਨ ਦੇ ਉੱਤੇ ਹੀ ਜਾ ਰਹੇ ਹਾਂ ਤੇ ਧੁੱਸੀ ਬੰਨ ਹੀ ਬੜਾ ਚੌੜਾ, ਵੀਹ ਪੱਚੀ ਤੀਹ ਫੁੱਟ ਤੇ ਧੁੱਸੀ ਬੰਨ ਹੀ ਚੌੜਾ ਹੈ। ਪਾਣੀ ਬਹੁਤ ਆਉਂਦਾ ਇੱਥੇ ਚਨਾਬ ਦਾ?
ਹਾਂਜੀ, ਬਹੁਤ ਆਉਂਦਾ।
ਜੋ ਚੜਦਾ ਹੁੰਦਾ ਇੱਥੇ ਫਿਰ ਨਾਲ ਪਾਣੀ ਆ ਜਾਂਦਾ ਹੈ।
ਹਾਂਜੀ।
ਇਹ ਸਾਰਾ ਫਿਰ ਚਨਾਬ ਦਾ ਪਾਣੀ ਇੱਥੇ ਆ ਜਾਂਦਾ ਜੇ ਵੀ, ਤਾਂ ਹੀ ਇੰਨਾ ਮੋ- ਚੌੜਾ ਜਿਹੜਾ ਧੁੱਸੀ ਬੰਨ ਆ। ਸੂਰਜ ਵੀ ਬਸ ਥੋੜੀ ਦੇਰ ਦੀ ਖੇਡ ਰਹਿ ਗਿਆ ਹੈ। ਨਿੱਕੇ ਨਿੱਕੇ ਮੋਟਰਸਾਈਕਲ ਆ pakistan ਦੇ ਵਿੱਚ, ਤਿੰਨ ਤਿੰਨ ਚਾਰ ਚਾਰ ਬੰਦੇ ਆਮ ਹੀ ਬਿਠਾਈ ਬੈਠਦੇ ਆ।
ਚਾਰ ਚਾਰ, ਪੰਜ ਪੰਜ।
ਚਾਰ ਚਾਰ, ਪੰਜ ਪੰਜ ਬੰਦੇ। ਹਾਂਜੀ, ਆਪਾਂ ਤੁਰ ਪਏ ਪਿੰਡ ਵੱਲ ਨੂੰ। ਇੱਕ ਮੰਦਿਰ ਵੀ ਆ, ਵੇਖਦੇ ਜੇ ਉੱਥੇ ਅਸੀਂ ਜਾ ਸਕੇ ਤੇ ਮੰਦਿਰ ਵੀ ਵੇਖ ਕੇ ਆਈਏ, ਤੇ ਸ਼ਾਇਦ ਕੋਈ ਪੁਰਾਣਾ ਘਰ ਹੋਇਆ ਤੇ ਉਹ ਵੀ ਵੇਖ ਕੇ ਆਉਂਦੇ ਆ। ਮੁੜ ਕੇ ਆਪਾਂ ਆ ਗਏ ਆ ਫੇਰ ਬਾਜ਼ਾਰ ਦੇ ਵਿੱਚ।
ਇਸੇ ਬਾਜ਼ਾਰ 'ਚ ਸ਼ੁਰੂ ਹੋਏ ਸੀਗੇ ਆਪਾਂ। ਹੁਣ ਸ਼ਾਮ ਦਾ ਸਮਾਂ ਹੋ ਚੱਲਾ ਹੈ ਰੋਜ਼ੇ ਖੁੱਲ੍ਹਣ ਦਾ, ਤਾਂ ਹੀ ਇੰਨੀ ਭੀੜ ਆ। ਤੁਸੀਂ ਦੇਖਿਓ ਜਦੋਂ ਰੋਜ਼ਾ ਖੁੱਲ੍ਹਣ ਦਾ ਟਾਈਮ ਹੋਣਾ, ਉਦੋਂ ਅਸੀਂ ਕੱਲ੍ਹ ਵੇਖਿਆ ਸੀ ਕੋਈ ਵੀ ਨਹੀਂ ਗਲੀਆਂ 'ਚ ਹੁੰਦਾ, ਸਭ ਘਰਾਂ ਚਲੇ ਜਾਂਦੇ ਆ ਆਪਣਾ ਰੋਜ਼ਾ ਖੋਲ੍ਹਣ।
ਅਸੀਂ ਹੁਣ ਰਾਮਨਗਰ ਸ਼ਹਿਰ ਦੇ ਵਿੱਚ ਪੈ ਗਏ ਔਰ ਗੁਰਦ ਜਿਹੜਾ ਮੰਦਰ ਹੈ, ਬਿਲਕੁਲ ਸਾਫ਼ ਪਤਾ ਲੱਗਦਾ ਹੈ ਕਿ ਇਹ ਮੰਦਰ ਸਿੱਖ ਰਾਜ ਵੇਲੇ ਦਾ ਬਣਿਆ ਹੋਇਆ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦੇ ਅੰਦਰ ਵੀ ਜਾਈਏ। ਆਰਕੀਟੈਕਚਰ ਬਹੁਤ ਸ਼ਾਨਦਾਰ ਹੈ, ਬਹੁਤ ਸੋਹਣਾ।
ਵੀਰ ਕਹਿੰਦੇ ਕਿ ਜੈਨ ਟੈਂਪਲ ਆ ਤੇ maharaja ranjeet singh ਦਾ ਕੋਈ ਹੋਇਆ ਮੰਤਰੀ ਵਗੈਰਾ, ਉਹਨੇ ਬਣਾਇਆ ਹੈ। ਇੱਥੇ ਵੀ ਆ ਕਿਸੇ ਰਾਜੇ ਦੀ ਜਿਵੇਂ ਫੋਟੋ ਬਣੀ ਹੁੰਦੀ ਹੈ। ਅੰਦਰ ਤਾਂ ਹੁਣ ਇੱਧਰੋਂ ਬਾਹਰੋਂ ਚੱਲਦੇ ਆ, ਵੈਸੇ ਵੀ ਸੂਰਜ ਡੁੱਬ ਚੱਲਾ ਹੈ ਤੇ ਕਿੰਨਾ ਕੁ ਦੇਖ ਪਾਉਂਦੇ ਆ ਆਪਾਂ ਦੇਖਦੇ ਆ। ਸੋ ਗਲੀ ਚੋਂ ਆਹ ਦਿਖਦਾ ਹੈ ਮੰਦਿਰ, ਤੇ ਅਸੀਂ ਫਿਰ ਦੋਵੇਂ ਵੀਰ ਇਸੇ ਨਤੀਜੇ ਤੇ ਪਹੁੰਚੇ ਵੀ ਸਿੱਖ ਰਾਜ 'ਚ ਬਣਿਆ ਹੈ, ਸਿੱਖ ਆਰਕੀਟੈਕਚਰ ਨੂੰ ਯੂਜ਼ ਕਰਕੇ, ਤੇ ਬਿਲਕੁਲ ਬਾਹਰੋਂ ਲੱਗਣ ਵਾਲਾ ਤੇ ਉੱਪਰੋਂ ਮੰਦਿਰ ਹੈ ਜੀ। ਹੈ ਮੰਦਿਰ ਹੀ ਹੈ, ਕੋਈ ਅਹਿਲਕਾਰ ਹੋਇਆ ਹੈ khalsa ਰਾਜ ਦਾ ਜਿਹਨੇ ਬਣਾਇਆ maharaja ranjeet singh ਦੇ ਸਮੇਂ ਦੇ ਵਿੱਚ। ਤਾਂ ਬੜਾ ਤਗੜਾ ਮੰਦਿਰ ਹੈ ਦੇਖਿਆ ਜਾਵੇ ਤੇ, ਦੋ ਮੰਜ਼ਲਾਂ ਆ, ਅੱਗੇ ਸੰਗਮਰਮਰ ਲੱਗੇ ਹੋਏ ਆ ਤੇ ਦਰਵਾਜ਼ਾ ਇਹ ਵੀ ਹੈ, ਇੱਟਾਂ ਲੱਗੀਆਂ, ਬੰਦ ਹੈ। ਅੱਗੇ ਤੇ ਬਿਲਕੁਲ ਖਤਮ ਹੋ ਗਈ ਕਹਾਣੀ ਸਾਰੀ।
ਇਤਿਹਾਸ ਜਿਸ ਦਾ ਵੀ ਹੋਵੇ, ਦੁੱਖ ਹੁੰਦਾ ਹੈ ਆਪਣਾ ਪਿਛੋਕੜ ਵੇਖ ਕੇ, ਉਹਦਾ ਇਹ ਹਾਲ ਵੇਖ ਕੇ। ਔਰ ਇਹਦਾ ਇਹ ਹਾਲ ਕਿਹਨੇ ਕੀਤਾ? ਪਾਰਟੀਸ਼ਨ ਨੇ, ਉਜਾੜੇ ਨੇ। ਉਜਾੜੇ ਨੇ ਸਾਨੂੰ ਖੂਬ ਉਜਾੜਿਆ। ਬੜਾ ਦੁੱਖ ਹੁੰਦਾ ਹੈ ਥਾਵਾਂ ਵੇਖ ਕੇ, ਬੜੀ ਅਫਸੁਰਦਗੀ ਜਿਹੀ ਛਾਂਦੀ ਹੈ ਜਦੋਂ ਮੈਂ ਇਹ ਥਾਵਾਂ ਵੇਖਦਾ, ਪਰ ਪਤਾ ਨਹੀਂ ਕਿਉਂ ਇਹਨਾਂ ਥਾਵਾਂ ਨਾਲ ਇੱਕ ਪਿਆਰ ਹੈ, ਇੱਕ ਪ੍ਰੇਮ ਹੈ, ਕੋਸ਼ਿਸ਼ ਹੁੰਦੀ ਹੈ। ਆ ਵੇਖੋ ਛੱਤਾਂ, ਆਏ ਹਾਏ, ਕਿੰਨੇ ਦੁਖੀ ਹਿਰਦੇ ਨਾਲ ਛੱਡਣਾ ਛੱਡ ਕੇ ਗਏ ਹੋਣੇ ਉਹ ਵਿਚਾਰੇ, ਮਾਫ ਕਰਿਓ ਜੀ। ਆਹ ਵੇਖੋ ਜੀ ਫਰੈਸਕੋਜ਼, ਹਰ ਚੀਜ਼ ਉੱਦਾਂ ਦੀ ਉੱਦਾਂ ਕਾਇਮ, ਲੋਕ ਸ਼ੀਸ਼ੇ ਕੱਢ ਕੇ ਲੈ ਗਏ। ਆਹ ਵੇਖੋ ਜੀ ਫਰੈਸਕੋਜ਼, ਕਿਆ ਬਾਤਾਂ ਨੇ। ਜਿਹਦਾ ਮਰਜ਼ੀ ਧਰਮ ਹੋਵੇ, ਇਤਿਹਾਸ ਤੇ ਹੈ ਨਾ ਆਪਣੇ punjab ਦਾ। ਕਿਆ ਖੂਬਸੂਰਤ ਇਤਿਹਾਸ ਹੈ ਜੀ punjab ਦਾ, ਪਰ ਅਫਸੋਸ। ਆ ਟੈਂਪਲ ਮੈਂ ਹੋਰ ਤਰ੍ਹਾਂ ਦਾ ਵੇਖ ਰਿਹਾ, ਇਹਦੇ ਵਿੱਚ ਜਿਹੜੇ ਫਰੈਸਕੋਜ਼ ਨੇ ਬਾਕੀ ਟੈਂਪਲਸ ਨਾਲੋਂ ਬਿਲਕੁਲ ਅਲੱਗ ਨੇ ਜੀ। ਹਾਂ।
ਇਹ ਸੰਗੇ ਮਰਮਰ ਦੀਆਂ
ਲੈਣਾ ਸੀ, ਸਾਰਾ ਸਿਸਟਮ ਰੱਖਿਆ ਕਿ ਚੁੱਪ ਦਾ।
ਚੁਗਾਠਾਂ ਤਰਾਸ਼ ਤਰਾਸ਼ ਕੇ ਕਿੰਨੇ ਪਿਆਰ ਮੁਹੱਬਤ ਨਾਲ ਲੋਕਾਂ ਨੇ ਲਾਈਆਂ ਹੋਣੀਆਂ, ਬਟ ਅਫਸੋਸ। ਹੋਏ ਹੋਏ, ਉਹ ਵੇਖੋ ਜੀ ਮੰਦਰ। ਲੋਕ ਕਹਿੰਦੇ ਆ ਉੱਪਰ ਨਾ ਜਾਓ, ਬਟ ਪੈਰ ਕਿੱਥੇ ਰੁਕਦੇ ਆ ਇਹੋ ਜਿਹੀਆਂ ਥਾਵਾਂ ਨੂੰ ਵੇਖ ਕੇ। ਜੀ ਮੈਂ ਬਿਲਕੁਲ ਉੱਪਰ ਆ ਗਿਆ। ਵੈਸੇ ਤਾਂ ਘਰ ਦੇ ਜੀ ਕਹਿੰਦੇ ਸੀ ਉੱਪਰ ਨਾ ਚੜਿਓ, ਪਰ ਪੈਰ ਕਿੱਥੇ ਰੁਕਦੇ ਸੀ। ਆ ਵੇਖੋ, ਹਾਏ ਹਾਏ, ਇਤਨਾ ਖੂਬਸੂਰਤ ਮੰਦਰ ਆ, ਅੱਖਾਂ ਕਿੱਥੇ ਠਹਿਰਦੀਆਂ ਨੇ ਇਹਨੂੰ ਵੇਖ ਕੇ। ਪਰ ਇਹਦਾ ਜਿਹੜਾ ਆਲ ਦਵਾਲ ਹੈ, ਉਹ ਬਿਲਕੁਲ ਮੰਦਰ ਵਰਗਾ ਨਹੀਂ ਹੈ। ਦਰਮਿਆਨ 'ਚ ਬੇਸ਼ੱਕ ਮੰਦਰ ਹੈ, ਪਰ ਆਲ ਦਵਾਲ ਹੈ। ਵੇਖੋ, ਮੈਂ ਕਦੀ ਵੀ ਮੰਦਰ ਦੀਆਂ ਸਾਈਡ ਦੀਆਂ ਕਿਨਾਰੀਆਂ ਕਿਲੇ ਵਾਂਗ ਨਹੀਂ ਵੇਖੀਆਂ ਸਨ, ਪਰ ਇਹ ਸਾਹਮਣੇ ਵਾਲੀ ਛੱਤ ਤਾਂ ਬਿਲਕੁਲ ਡਿੱਗ ਗਈ ਹੈ ਔਰ ਦੀਵਾਰ ਵੀ ਜਿਹੜੀ ਹੈ ਉਹ ਪਾਟ ਗਈ ਹੈ ਸਾਈਡ ਦੀ। ਖੂਬਸੂਰਤ ਪਰਿੰਦੇ ਜਿਹੜੇ ਨੇ ਸ਼ਾਮ ਦੇ ਵੇਲੇ ਬਸ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ ਤੇ ਸਾਡੀ ਵੀ ਤਿਆਰੀ ਹੈ ਜੀ। ਨਾਂ ਕੀ ਹੈ ਤੁਹਾਡਾ ਵੀਰੇ?
ਇਬਨੇ ਅਲੀ।
ਇਬਨ ਅਲੀ।
ਇਬਨੇ ਅਲੀ ਜੀ ਮੇਰਾ ਨਾਮ।
ਵੀਰ ਜੀ, ਅਗਰ ਤੁਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਸੰਭਾਲੋ ਨਾ, ਇੱਕ ਮੇਰਾ ਮਸ਼ਵਰਾ ਹੈ ਤੁਹਾਨੂੰ, ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਸਾਫ਼ ਸੁਥਰਾ ਕਰਕੇ ਸੰਭਾਲੋ ਨਾ, pakistan ਦੇ ਵਿੱਚ ਤੁਹਾਡੇ ਪਿੰਡ ਦਾ ਬੜਾ ਇਤਿਹਾਸ ਹੈ। ਲੋਕ ਆ ਕੇ ਇੱਥੇ ਵੀਡੀਓ ਸ਼ੀਡੀਓ ਬਣਾਉਣ, ਆਪਣਾ ਪੈਸੇ ਲਾਓ ਉਹਨਾਂ ਕੋਲ, ਪਰ ਇਹਨੂੰ ਸਾਂਭੋ। ਇਹ ਵੇਖੋ, ਇਹ ਕੋਈ ਮਾਮੂਲੀ ਚੀਜ਼ਾਂ ਨਹੀਂ ਹੈਗੀਆਂ। ਇਹ ਜਿੱਥੇ ਉਹਨਾਂ ਦੇ ਬੁੱਤ ਪਏ ਹੁੰਦੇ ਨਾ, ਉਹਨਾਂ ਦੇ ਸਾਹਮਣੇ ਇਹ ਚੀਜ਼ਾਂ ਪਈਆਂ ਹੁੰਦੀਆਂ ਨੇ, ਠੀਕ ਹੈ। ਇਸੇ ਤਰ੍ਹਾਂ ਹੋਰ ਵੀ ਕਾਫੀ ਚੀਜ਼ਾਂ, ਉਹ ਵੇਖੋ, ਉਹ ਵੇਖੋ, ਡੰਗਰਾਂ ਵਾਸਤੇ ਤੁਸੀਂ ਉੱਤੇ ਵਰਤਨ ਦੇ ਹੋ। ਇਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰੋ, ਤੁਹਾਡਾ ਬਹੁਤ ਫਾਇਦਾ ਹੋਣਾ।
ਇਹ ਡੰਗੀਆਂ ਦੋ ਦੇ ਬਾਬਰੀ ਮਸਜਿਦ ਢੱਟੀ ਹੈ।
ਹਾਂ ਹਾਂ ਉੱਨੀ ਸੌ ਬਾਨਵੇਂ ਚ ਬਾਬਰੀ ਮਸਜਿਦ।
ਉਦੋਂ ਅੱਲਾ ਦੀ ਮਿਹਰਬਾਨੀ ਬਾਬਰੀ ਮਸਜਿਦ ਢੱਟੀ ਹੈ ਨਾ, ਦੋ ਹਜ਼ਾਰ ਦੇ ਵਿੱਚ ਨਾ ਇਹਨਾਂ ਫਿਰ ਭੂਤੇ ਨੇ ਸਾਡੇ ਕੋਲ ਨਾ ਮੁਸਲਮਾਨ ਥੋੜੇ ਹਰੇ ਆ ਸਨ ਜਿਹੜੇ ਜੋਸ਼ੀਲੇ ਸਨ।
ਅੱਛਾ।
ਉਹਨਾਂ ਆ ਕੇ ਸਾਡੇ ਵਾਲਦ ਸਾਹਿਬ ਇਹਨੂੰ ਅ, ਦੇਖਭਾਲ ਅੱਛੀ ਕਰ ਰਹੇ ਸਨ, ਉਹਨਾਂ ਦੇ ਅੰਡਰ ਦੇ ਵਿੱਚ ਸੀ ਤੇ ਠੀਕ ਠਾਕ ਸਾਫ ਸੁਥਰਾ ਸੀ ਤੇ ਅੰਦਰ ਬਹਿੰਦੇ ਖਲੋਂਦੇ ਸਨ ਉਹਨਾਂ ਦੇ ਯਾਰ ਦੋਸਤ ਆ ਕੇ।
ਹੂੰ
ਇਹ ਫਿਰ ਜਦੋਂ ਸਾਡੇ ਕੋਲ ਭੂਤੇ ਬੰਦੇ, ਉਹਨਾਂ ਆ ਕੇ ਢਾਣਾ ਸ਼ੁਰੂ ਕਰ ਛੱਡੀ, ਬਾਬਰੀ ਮਸਜਿਦ ਢੱਟੀ ਜੇ ਵੀ ਢਾਓ ਜੀ।
ਅੱਛਾ। ਹੂੰ
ਹਾਂ ਕਿ ਇਹਦਾ ਤਅੱਲਕ ਕੀ ਜੀ? ਉਹ ਤੁਸੀਂ ਸ਼ੇਹੋ ਇਸਤੇਮਾਲ ਪਏ ਕਰਦੇ ਹੋ, ਹਾਂ ਢਾਣਾ ਹੈ, ਆਹ ਕੇ ਢਾਹ ਲਓ ਜੀ।
ਹੂੰ ਹੂੰ
ਉਸ ਜੱਦੋ ਜਹਿਦ ਦੇ ਵਿੱਚ ਮੇਰੇ ਵਾਲਦ ਸਾਹਿਬ ਨੇ ਆਪਣਾ ਸਿਰ ਪੜਵਾਇਆ ਸੀ ਕਿ ਇਹਨੂੰ ਬਚਾਉਣ ਦੇ ਵਿੱਚ।
ਅੱਛਾ।
ਉਹਨਾਂ ਕਿਹਾ ਤੁਸੀਂ ਵੀ ਇਹ ਮੰਦਰ ਵਾਲੇ ਹੋ? ਹਾਂ ਕਿ ਜੀ ਅਸੀਂ ਮੰਦਰ ਵਾਲੇ ਭਾਵੇਂ ਨਹੀਂ ਹੈ, ਮਗਰ ਇੱਕ ਤੁਹਾਡੇ ਕੋਲ ਇਹ ਪਈ ਇਹ ਚੀਜ਼, ਇਹ ਆ ਕੇ ਬੰਦੇ ਵੇਖਣ ਤੇ ਤੁਹਾਡੇ ਰਸੂਲ ਦੀ ਹਿਸਟਰੀ ਹੈ, ਤੁਸੀਂ ਕਿਉਂ ਢਾਂਦੇ ਪਏ ਹੋ? ਉਹਨਾਂ ਆਖਿਆ ਜੀ ਨਹੀਂ ਜੀ, ਢਾਣੀ ਢਾਣੀ ਹੈ। ਫਿਰ ਬੜੀ ਕੋਸ਼ਿਸ਼ ਤੋਂ ਬਾਅਦ ਲੜਾਈ ਵਾਹਵਾ ਦੇਰ ਹੋਈ। ਅਸੀਂ ਉਦੋਂ ਬਿਲਕੁਲ ਹੈ ਹੀ ਨਹੀਂ ਸਾਂ, ਤੇ ਅਸਾਂ ਸੁਣੀ ਹੈ ਅੱਬੂ ਹੋਰਾਂ ਕੋਲੋਂ ਕਿ ਭਾਈ ਇਹ ਮਾਮਲਾਤ ਬੜੇ ਨਾ ਖਰਾਬ ਕੀਤੇ ਹਨ।
ਹੂੰ ਹੂੰ
ਉਸ ਤੋਂ ਬਾਅਦ ਸਾਡਾ ਦਿਲ ਹੀ ਭਰ ਗਿਆ ਨਾ ਰਸੂਲ ਨਗਰ ਦੇ ਵਿੱਚ ਜਿਹੜਾ ਹਰਕਤਾਂ ਕੀਤੀਆਂ ਹਨ ਮੌਲਵੀਆਂ ਨੇ, ਸਾਡਾ ਦਿਲ ਹੀ ਭਰ ਗਿਆ।
ਅੱਛਾ
ਹਾਂ ਕਰ ਲਓ ਬਈ, ਢਾਓ ਇਹਨੂੰ ਜੋ ਮਰਜ਼ੀ ਕਰੋ।
ਅੱਛਾ, ਮੈਂ ਤੁਹਾਨੂੰ ਸਿਰਫ ਦੋ ਗੱਲਾਂ ਕਰਦਾ, ਸ਼ਾਇਦ ਤੁਹਾਡੇ ਪਿੰਡ ਵਾਲੇ ਵੀ, ਮੈਨੂੰ ਪਤਾ ਜਦੋਂ ਵੀਡੀਓ ਆਏਗੀ ਪਿੰਡ ਵਾਲੇ ਲੋਕ ਸਾਡੇ ਨਾਲ ਬੜੇ ਜੁੜਦੇ ਆ।
ਹਾਂਜੀ
ਮੈਂ ਸਿਰਫ ਤੁਹਾਨੂੰ ਦੋ ਗੱਲਾਂ ਕਰਾਂਗਾ। ਸਪੇਨ ਚਲੇ ਜਾਓ ਨਾ, ਸਪੇਨ, ਸਪੇਨ ਦੇ ਵਿੱਚ ਜਦੋਂ ਜਿਬਰਾਲਟਰ ਤੋਂ ਸਪੇਨ ਨੂੰ ਫਤਹ ਕੀਤਾ ਗਿਆ, ਪੁਰਤਗਾਲ ਨੂੰ ਫਤਹ ਕੀਤਾ ਗਿਆ ਸਲਤਨਤ ਉਸ ਉਸਮਾਨੀਆ ਵੇਲੇ, ਜਿਹੜੀਆਂ ਮਸਜਿਦਾਂ ਸੱਤਵੀਂ ਸਦੀ ਤੋਂ ਗਿਆਰ੍ਹਵੀਂ ਸਦੀ ਤੋਂ ਸੱਤ ਸੌ ਚੁਰੰਜਾ ਤੋਂ ਲੈ ਕੇ ਗਿਆਰਾਂ ਸੌ ਬੱਤੀ ਤੱਕ ਮੁਸਲਿਮ ਦਾ ਰਾਜ ਰਿਹਾ ਉੱਥੇ।
ਜੀ ਹਾਂਜੀ ਹਾਂਜੀ ਬਿਲਕੁਲ ਇਸ ਤਰ੍ਹਾਂ ਹੀ ਹੈ।
ਸਪੇਨ ਨੇ ਮਸਜਿਦਾਂ ਨਹੀਂ ਢਾਈਆਂ। ਕਿੰਨੇ ਮੁਸਲਮਾਨ ਉੱਥੇ ਜਾਂਦੇ ਆ, ਪੈਸੇ ਖਰਚ ਕਰਦੇ ਆ।
ਉਹ ਵੇਖੋ ਵੱਡੇ ਜ਼ਰਫ ਦੇ ਮਾਲਕ ਸਨ ਨਾ, ਇੱਥੇ ਸਾਡੇ ਕੋਲ ਸਨ ਅ, ਅਜੀਬ ਤਰ੍ਹਾਂ ਦੇ ਲੋਕ ਸਨ।
ਹਾਂ, ਦੇਖੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਦੇਖੋ, ਤੁਹਾਡੇ ਪਿੰਡ ਦੀ ਇਹ ਵਿਰਾਸਤ ਹੈ, ਇਹ hindu ਕੋਈ ਮੈਂ ਨਹੀਂ ਪੈਦਾ ਕੀਤੇ, ਪਰ ਇਹ ਸਾਡਾ ਇਤਿਹਾਸ ਹੈ।
ਹਾਂਜੀ
ਇਹ hindu muslim ਇਹਨੂੰ ਇਹ ਤੁਹਾਡੇ ਰੱਬ ਦੇ ਨਾਲ ਆਪਣੇ ਅਕੀਦੇ ਨੇ।
ਬਿਲਕੁਲ ਇਸ ਤਰ੍ਹਾਂ ਹੀ ਗੱਲ ਹੈ। ਵੇਖੋ ਉਹ ਆਪਣਾ ਆਪਣਾ ਅਕੀਦਾ ਜਿਹਦਾ ਹੈ ਵੇ ਉਹਦੇ ਨਾਲ ਉਹਨੇ ਉਹਦੇ ਨਾਲ ਹੀ ਜਾਣਾ, ਤੁਸੀਂ ਕਿਸੇ ਨੂੰ ਸਮਝਾ ਨਹੀਂ ਸਕਦੇ ਅਕੀਦੇ ਤੋਂ ਬਈ ਤੂੰ ਇੰਝ
ਹਾਂ
ਪਰ ਜਿਹੜੀ ਗੱਲ, ਹਾਂ, ਇਹ ਵੀਰ ਜਿਹੜੀ ਗੱਲ ਕਹਿੰਦਾ ਨਾ, ਰੱਬ ਨਾ ਕਰੇ ਅੱਜ ਵੀ ਫੇਰ ਕੁਝ ਹੋ ਜੇ ਤੇ ਫੇਰ ਢੱਠਣਗੇ,
ਆ ਜਾ। ਇਹ
ਹਾਂ,
ਨਹੀਂ, ਹੁਣ ਕੀ ਢਾਣਾ ਜੀ, ਉਂਝ ਡਿੱਗਦਾ ਫਿਰਦਾ ਵੇ।
ਕਿਉਂਕਿ ਸੋਚ ਹੀ
ਅਸੀਂ ਤੇ ਸੋਚ ਨਹੀਂ ਨਹੀਂ ਮੋਬਾਈਲ ਦੇ ਨਾਲ ਕੁਛ ਹੈ ਨੇ ਸਾਡੇ ਕੋਲ ਬੰਦੇ ਹੈ ਨੇ, ਮੇਰੇ ਨਾਲ ਰੋਜ਼ ਫੇਸ ਟੂ ਫੇਸ ਗੱਲਾਂ ਗੱਲ ਹੁੰਦੀ, ਜਹਿਲ ਤਰੀਨ, ਤੇ ਉਹਨਾਂ ਨੇ ਦੀਨ ਦੇ ਠੇਕੇਦਾਰ ਬਣੇ ਨੇ, ਜਿੱਥੇ ਠੇਕੇਦਾਰ ਬਣ ਗਏ ਨੇ, ਫਿਰ ਬੰਦਾ ਮਾਰਨਾ ਉਹਨਾਂ ਤੇ ਕੰਮ ਹੀ ਕੋਈ ਨਹੀਂ।
ਨਹੀਂ ਹੁਣ ਲੋਕਾਂ ਦੀ ਸੋਚ ਬਹੁਤ ਬਦਲ ਗਈ ਹੈ। ਸਾਡੇ 'ਚ ਵੀ ਹੈਗੇ ਨੇ, ਟੈਨਸ਼ਨ ਨਾ ਲਓ, ਹਰ ਥਾਂ ਹੈਗੇ। ਹਾਂ
ਇੰਜ ਦੇ ਉਹਨਾਂ ਦੇ ਜ਼ਿਹਨ, ਟੈਰਰਿਸਟ ਉਹਨਾਂ ਦਿਮਾਗ ਨੇ ਕਿ ਭਾਈ ਇਹਨੂੰ ਇੰਜ ਕਰ ਦਿਓ, ਇਹਨੂੰ ਇੰਜ ਕਰ ਦਿਓ। ਸਾਨੂੰ ਬੜੀ ਤਕਲੀਫ ਹੁੰਦੀ ਯਾਰ ਇਹ ਚੀਜ਼ ਸੀ। ਅਸੀਂ ਹੁਣ ਵੀ ਗਵਰਨਮੈਂਟ ਅੱਗੇ ਰਿਕੁਐਸਟ ਕਰਨੇ ਆ ਕਿਉਂਕਿ ਅਸੀਂ ਇਹਨੂੰ ਬਣਾ ਨਹੀਂ ਸਕਦੇ।
ਹਾਂ ਹਾਂ ਹਾਂ
ਅਸੀਂ ਗਵਰਨਮੈਂਟ ਅੱਗੇ ਰਿਕੁਐਸਟ ਕਰਨੇ ਆ ਕਿ ਯਾਰ ਇਹਨੂੰ ਇੱਕ ਪ੍ਰੋਪਰ ਬਣਾਓ ਕਿ ਜਿਹੜੀ ਸਾਡੇ ਕੋਲ ਯਾਦਗਾਰ ਹੈ ਵੇ ਇਹਨੂੰ ਸਹੀ ਕਰੋ, ਡਿੱਗਦਾ ਜੋ ਫਿਰਦਾ ਵੇ।
ਹੂੰ
ਤੇ ਗਵਰਨਮੈਂਟ ਦਾ ਕੀ ਜਾਣਾ, ਗਵਰਨਮੈਂਟ ਦੇ ਵਿੱਚ ਪੈਸੇ ਲੱਗਦੇ। ਅਸੀਂ ਹੁਣ ਪੰਜ ਲੱਖ ਲਾ ਲਈਏ ਨਾ ਅੱਜ, ਤੇ ਇਹਨਾਂ ਸਾਡੇ ਸਾਡੇ ਪਿੰਡ ਦੇ ਬੰਦਿਆਂ ਨੇ ਲੋ ਜੀ ਸ਼ੇਖ ਮੰਦਰ ਬਣਾਉਣਾ ਸ਼ੁਰੂ ਕਰ ਛੱਡੇ ਜੇ, ਇਹ ਕੋਈ ਆਪਣੇ ਲਾਲਚ ਤੋਂ ਲੱਗੇ ਨੇ।
ਹੂੰ <laughs> ਬਿਲਕੁਲ ਲੌਜਿਕ ਦੀ ਗੱਲ ਹੈ।
ਤੇ ਗਵਰਨਮੈਂਟ ਬਣਾਵੇਗੀ ਤੇ ਗਵਰਨਮੈਂਟ ਨੂੰ ਕਿਸੇ ਗੱਲ ਹੀ ਨਹੀਂ ਕਰਨੀ ਹੈ ਯਾਰ ਤੁਸੀਂ ਠਿਓ ਗਵਰਨਮੈਂਟ ਠੇਕੇ ਤੇ ਦੇ ਛੱਡੇ, ਅਸੀਂ ਕਿਰਾਇਆ ਆਲਰੇਡੀ ਦੇ ਜੋ ਰਹੇ ਹਾਂ, ਸਾਨੂੰ ਹੀ ਠੇਕੇ ਤੇ ਦੇ ਛੱਡੇ।
ਹੂੰ। ਦੇਖੋ, ਇੱਕ punjabi ਹੋਣ ਦੇ ਨਾਤੇ ਅੱਜ ਅਸੀਂ sikh ਹਾਂ, ਠੀਕ ਹੈ।
ਹਾਂਜੀ
ਅੱਜ ਤੋਂ ਪੰਜ ਛੇ ਨਸਲਾਂ ਪਹਿਲੇ ਪਤਾ ਨਹੀਂ hindu ਹੋਣਾ ਸੀ ਜਾਂ ਪਤਾ ਨਹੀਂ ਕੀ ਹੋਣਾ ਸੀ।
ਵੇਖੋ
ਅੱਜ ਮੁਸਲਮਾਨ, ਅੱਜ ਤੁਸੀਂ muslim ਹੋ, ਅੱਜ ਤੋਂ ਪੰਦਰਾਂ ਸੌ ਸਾਲ ਪਹਿਲੇ ਇੱਥੇ ਪਤਾ ਨਹੀਂ ਕੌਣ ਰਹਿੰਦੇ ਸੀ।
ਵੇਖੋ ਸਾਡੀ ਜਿਹੜੀ ਬੁਨਿਆਦ ਹੈ ਨਾ ਅਸਲ ਦੇ ਵਿੱਚ ਅਸੀਂ ਜਿਹੜੇ ਛੇ ਹਾਂ, ਅਸੀਂ ਹਿੰਦੂਆਂ ਤੋਂ ਛੇ ਮੁਸਲਮਾਨ ਹੋਏ ਹਾਂ।
ਮੁਸਲਮਾਨ ਹੈ, ਠੀਕ ਹੈ।
ਸਾਡੇ ਕੋਲ ਤਕਰੀਬਨ ਚਾਰ ਪੰਜ ਨਸਲਾਂ ਤੋਂ ਪਹਿਲਾਂ ਜਿਹੜਾ ਸਾਡਾ ਦਾਦਾ ਸੀ ਉਹ ਮੁਸਲਮਾਨ ਹੋਇਆ ਤੇ ਉਹ ਸਾਡੀ ਨਸ- ਨਸਲ ਚੱਲ ਰਹੀ ਹੈ।
ਅੱਛਾ,
ਜਿਹੜੇ ਸਾਡੇ ਕੋਲ ਜੱਟਿਜ਼ਮ ਜਿੰਨਾ ਵੀ ਉਹ ਸਿੱਖਾਂ ਸਾਰਾ ਮੁਸਲਮਾਨ ਹੋਇਆ ਵੇ।
ਹਾਂ ਹਾਂ ਹਾਂ
ਉਹ ਸਾਰਾ ਹੈ ਤੇ ਟੋਟਲੀ ਸਿੱਖਾਂ ਦਾ ਤੇ ਹਿੰਦੂਆਂ ਦਾ ਏਰੀਆ ਸੀ। ਕੁਝ ਵਿੱਚ ਮੁਸਲਮਾਨ ਹੋ ਗਏ ਨੇ, ਕੁਝ ਈਸਾਈ ਹੋ ਗਏ ਨੇ, ਆਪਣੇ ਆਪਣੇ ਮਜ਼ਹਬ ਤੋਂ ਚੇਂਜ ਕਰ ਲਏ ਨੇ ਤੇ ਉਹ ਉਹਨਾਂ ਸਿਸਟਮ ਚੱਲ ਰਿਹਾ ਵੇ ਇਹਦੇ ਵਿੱਚ।
ਹੂੰ ਬਹਰਹਾਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੰਨਾ ਖੂਬਸੂਰਤ ਮੰਦਰ ਨਾ ਮੈਂ ਮੁਲਤਾਨ 'ਚ ਵੇਖਿਆ ਸੀ ਪਹਿਲੇ ਨੰਬਰ ਤੇ, ਤੇ ਦੂਜੇ ਨੰਬਰ ਤੇ ਇੰਨਾ ਸੋਹਣਾ ਮੰਦਰ ਹੈ। ਮਰਜ਼ੀ ਤੁਹਾਡੀ ਆਪਣੀ ਹੈ।
ਇੰਜੇ ਗੱਲ ਨਹੀਂ ਨਹੀਂ ਇਦਾਂ ਹੀ ਹੈ।
ਇਹ
ਨਹੀਂ ਤੁਹਾਡੀ ਗੱਲ ਬਿਲਕੁਲ
ਇਹ
ਹਾਂ,
ਬਜਾਏ, ਮੇਰੇ ਕੋਲ ਅੱਗੇ ਵੀ ਜਿੰਨਾ ਟੂਰਿਸਟ ਆਏ
ਮੈਂ ਵੀ ਕਾਫੀ ਜ਼ਿਆਦਾ ਅਸੀਂ
ਇਹਦੇ ਇਹਦੇ
ਨੇ ਨਾ
ਵੇਖੇ ਨੇ।
ਇਹਦੀਆਂ ਛੱਤਾਂ 'ਚ ਨਾ ਕਿਸੇ ਨੇ ਸ਼ੀਸ਼ੇ ਕੱਢ ਦਿੱਤੇ, ਉਹ ਨਗੀਨੇ ਲੱਗੇ ਸੀ, ਮੋਤੀ ਲੱਗੇ ਸੀ ਪੂਰੇ।
ਹੂੰ।
ਇਸ ਤਰ੍ਹਾਂ ਹੀ ਸੀ।
ਤੁਸੀਂ ਬੈਠੋ ਅੱਗੇ ਭਾਜੀ ਐਤਕੀ, ਮੈਂ ਹੁਣ ਪਿੱਛੇ ਬੈਠਦਾ।
ਲੈ ਕੇ ਆ।
ਠੀਕ ਹੈ ਜੀ, ਠੀਕ ਹੈ, ਬਾਏ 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 ਬਾਏ।
ਠੀਕ ਹੈ, ਵੇਖੋ ਜੀ, ਕੱਚੀਆਂ ਕੰਧਾਂ ਕਿੱਥੇ ਤੱਕ ਮੰਦਰ ਦੀਆਂ ਨੇ।
ਸਹੀ ਗੱਲ ਆ।
ਇਹ ਭਾਜੀ ਕੋਈ ਪੁਰਾਣਾ ਨਾ
ਖੁੱਲੇ ਥਾਵਾਂ 'ਚ ਬਣੇ ਸੀ। ਆਹ ਵੇਖੋ ਕਿੰਨੀ ਸੋਹਣੀ ਬਿਲਡਿੰਗ ਆ ਇਹ ਵੀ, ਔਰ ਹੈ ਵੀ ਸਟਰੋਂਗ। ਉਹ ਕਿੰਨੀ ਵੱਡੀ ਹਵੇਲੀ ਆ, ਉਹ ਪਰਾਂ ਤੱਕ ਜਾਂਦੀ ਹੈ।
ਇਹ ਮੇਰਾ ਖਿਆਲ ਮੰਦਰ ਨਾਲ ਹੀ ਜੁੜਿਆ ਹੋਇਆ ਸਰ ਉਹ।
ਇਹ ਘਰ ਉਹ ਦੂਰ ਤੱਕ, ਜਿੱਥੋਂ ਤੱਕ ਗਲੀ ਜਾਂਦੀ ਪਰਾਂ ਵੀ ਹੈ। ਆਪਾਂ ਤੇ ਸਵੇਰ ਦਾ ਪ੍ਰਸ਼ਾਦਾ ਲਿਆਂਦਾ ਘਰੋਂ, ਰਸ- ਉਹ ਵੀ ਨਹੀਂ ਸਾਰਾ ਦਿਨ ਛਕਿਆ। ਚਲੋ ਹੁਣ ਛਕਦੇ ਆ। ਆ ਵੀਰ ਦਾ ਬਹੁਤ ਬਹੁਤ ਧੰਨਵਾਦ ਆ, ਤੂੰ ਮੈਨੂੰ ਸਾਨੂੰ ਇੰਨੀ ਦੂਰ ਤੱਕ ਛੱਡਣ ਆਇਆ ਹੈ। ਚਲੋ ਪਹੁੰਚੋ ਹੁਣ, ਖੋਲੋ ਰੋਜ਼ੇ।
ਅਜ਼ਾਨ ਹੋ ਗਈ ਹੈ।
ਅਜ਼ਾਨ ਹੋ ਗਈ, ਸਹੀ ਗੱਲ ਹੈ। ਚਲੋ ਜੀ, ਸੂਰਜ ਵੀ ਡੁੱਬ ਗਿਆ ਉਧਰ ਤਕਰੀਬਨ। ਬੈਠੋ ਭਾਜੀ, ਆਪਾਂ ਵੀ ਪਾਈਏ ਚੱਲੇ। ਰਸੂਲ ਨਗਰ ਤੋਂ ਅਸੀਂ ਵਜ਼ੀਰਾਬਾਦ ਗਏ, ਕੋਈ ਹੋਟਲ ਪਸੰਦ ਨਹੀਂ ਆਇਆ। ਕਰਦੇ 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 ਆਪਾਂ sialkot ਆ ਗਏ, ਤਕਰੀਬਨ ਦੋ ਘੰਟੇ ਡਰਾਈਵ ਕਰਕੇ। ਹੁਣ ਵੱਜ ਗਏ ਆ ਜੀ ਰਾਤ ਦੇ ਸਾਢੇ ਅੱਠ। ਆਪਾਂ ਫੇਰ ਪਹੁੰਚ ਗਏ ਜੀ ਗੁਰਦੁਆਰਾ ਬਾਬੇ ਦੀ ਬੇਰ sialkot. ਇੱਥੇ ਆ ਕੇ ਦਿਲ ਵੀ ਬੜਾ ਲੱਗਦਾ ਹੈ। ਚਲੋ ਗੁਰੂ ਸਾਹਿਬ ਕਿਰਪਾ ਕਰੇ। ਹੁਣ ਆਪਾਂ ਗੱਡੀਆਂ ਚੋਂ ਲਾਈਏ ਸਮਾਨ, ਅੰਦਰ ਜਾ ਕੇ ਲਾਈਏ ਆਸਣ ਤੇ ਪ੍ਰਸ਼ਾਦਾ ਪਾਣੀ ਛਕੀਏ। ਫੇਰ ਦਾਤਾ ਜੀ ਕਿਰਪਾ ਕਰਨਗੇ, ਫੇਰ ਜਿੱਧਰ ਸਵੇਰੇ ਚਲਾਉਣਗੇ ਅਗਲੇ ਪੈਂਡਿਆਂ ਤੇ ਉਧਰ ਨੂੰ ਚਾਲੇ ਪਾਵਾਂਗੇ। ਸਾਡੀ ਮਹਾਰਾਜ ਦੀ ਕਿਰਪਾ ਨਾਲ ਯਾਤਰਾ ਇੰਨੀ ਦਿਨ ਰਾਤ ਚੱਲਣ ਦੀ ਆ, ਸਾਡੇ ਕੋਲ ਗੱਡੀ ਧੋਣ ਲਈ ਵੀ ਸਮਾਂ ਨਹੀਂ ਮਿਲ ਰਿਹਾ ਕਿ ਹੁਣ ਗੱਡੀ ਦੀ ਘੰਟਾ ਇੱਕ ਦਿਹਾੜੀ ਚ ਵੇਸਟ ਕਰੀਏ ਤੇ ਗੱਡੀ ਧੋਈਏ। ਚਲੋ ਜੀ, ਮਹਾਰਾਜ ਕਿਰਪਾ ਕਰੇ। ਚਲੋ ਫਤਿਹ ਬੁਲਾਉਂਦੇ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।